Good morning everyone. ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹੌਸਪੀਟਲ ਕੋਟਫਤੁਹੀ ਤੋਂ। ਅੱਜ ਡਾਕਟਰਸ ਡੇ ਤੇ ਸਾਰੇ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੈਟਰੋ ਸਿਟੀ ਦੇ ਵਿੱਚ ਬੈਠੇ ਜਿੰਨੇ ਵੀ ਮੇਰੇ ਸਾਡੇ ਪਿਆਰੇ ਸੱਜਣ ਡਾਕਟਰਸ ਬੈਠੇ, ਉਹਨਾਂ ਨੂੰ ਸਾਰਿਆਂ ਨੂੰ ਹੀ ਡਾਕਟਰਸ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਨਾਲ ਦੀ ਨਾਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬਾਕੀ ਜਿੰਨੇ ਵੀ ਕੰਮ ਹੈਗੇ ਆ, ਉਹਨਾਂ ਨੂੰ ਸੇਵਾ ਕਰਨ ਵਾਸਤੇ ਕਿਤੇ ਨਾ ਕਿਤੇ ਜਾਣਾ ਪੈਂਦਾ, ਗੁਰਦੁਆਰੇ, ਮੰਦਰ, ਮਸਜਿਦ। ਬਟ ਜਿੰਨੇ ਵੀ ਡਾਕਟਰਸ ਹੈਗੇ ਆ, ਸਾਰੇ ਬਹੁਤ ਹੀ ਜ਼ਿਆਦਾ ਲੱਕੀ ਹੋ ਕਿ ਤੁਹਾਨੂੰ ਪਰਮਾਤਮਾ ਨੇ ਇਸ ਕੰਮ ਵਾਸਤੇ ਚੁਣਿਆ। ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਝ ਨਾ ਹੱਥ। ਅਸੀਂ ਡਾਕਟਰ ਬਣੇ, ਸਾਡੀ ਮਿਹਨਤ ਹੈ, ਬਟ ਰਹਿਮਤ ਉਹਦੀ ਹੈ ਜਿਹਦੇ ਕਰਕੇ ਅੱਜ ਆਪਾਂ ਕੁਰਸੀਆਂ ਤੇ ਬੈਠੇ ਹਾਂ ਔਰ ਪਰਮਾਤਮਾ ਨੇ ਸਾਨੂੰ ਇਹ ਕੁਰਸੀਆਂ ਬਖਸ਼ੀਆਂ। ਇਸ ਕੁਰਸੀ ਤੇ ਬੈਠ ਕੇ ਇਨਸਾਨੀਅਤ ਦੀ ਸੇਵਾ ਕਰ ਰਹੇ ਹਾਂ ਆਪਾਂ, ਕੁਦਰਤ ਦੀ ਸੇਵਾ ਕਰ ਰਹੇ ਹਾਂ। ਤੇ ਜਿੰਨੇ ਵੀ ਸਾਡੇ ਡਾਕਟਰਸ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਬਹੁਤ ਹੀ ਵਧੀਆ ਦੇ ਢੰਗ ਦੇ ਨਾਲ ਸੇਵਾ ਕਰਦੇ ਆ ਰਹੇ ਆ, ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਡਾਕਟਰਸ ਚਾਹੇ ਪਿੰਡਾਂ 'ਚ ਹੈ, ਚਾਹੇ ਸ਼ਹਿਰਾਂ 'ਚ ਹੈ, ਚਾਹੇ ਮੈਟਰੋ ਸਿਟੀਜ਼ ਦੇ ਵਿੱਚ ਹੈ, ਸਾਰਿਆਂ ਨੂੰ ਹੀ ਇਸ ਡਾਕਟਰਸ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। Thank you.